ਜਿੱਤਾਂਗੇ, ਜਿਤਾਵਾਂਗੇ। Indian National Congress ਜਿੰਦਾਬਾਦ। Indian National Congress ਜਿੰਦਾਬਾਦ। Indian National Congress ਜਿੰਦਾਬਾਦ। ਵਾਰਡ ਨੰਬਰ 87 ਤੋਂ ਸਾਡੀ ਧਰਮ ਪਤਨੀ ਕੁਲਵੰਤ ਕੌਰ ਜੀ, ਉਹਨਾਂ ਦੇ ਹਸਬੈਂਡ ਨਾਂ ਹੰਸਰਾਜ ਜੀ, ਉਹ ਇਸ ਵਾਰਡ ਤੋਂ ਲਾਸਟ 20 ਈਅਰ ਤੋਂ ਜਿੱਤ ਰਹੇ ਨੇ। ਕਿਸੇ ਵੀ ਪਾਰਟੀ ਤੋਂ ਖੜ੍ਹਦੇ ਨੇ, ਆਜ਼ਾਦ ਜਾਂ ਕਿਸੇ ਵੀ ਪਾਰਟੀ ਤੋਂ, ਔਰ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਲੋਕੀ ਆਪਣੇ ਆਪ ਮੁਹਾਰਾ ਤੁਸੀਂ ਦੇਖਦੇ ਆ, ਸਾਰੇ ਚੱਲ ਰਹੇ ਨੇ ਨਾਲ। ਔਰ ਅਸੀਂ ਲੋਕਾਂ ਦੀਆਂ ਜੋ ਉਮੀਦਾਂ ਆ, ਉਹਨਾਂ ਉੱਤੇ ਖਰੇ ਉਤਰਾਂਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਜਿਹੜਾ ਭਵਨ ਆ 14.5 ਕਰੋੜ ਰੁਪਏ ਦਾ, ਉਹ ਬਣਾਇਆ। ਗੌਰਮੈਂਟ ਪ੍ਰਾਇਮਰੀ ਸਕੂਲ ਨੂੰ 65 ਲੱਖ ਰੁਪਈਆ ਦਵਾਇਆ, ਗੌਰਮੈਂਟ ਹਾਈ ਸਕੂਲ ਨੂੰ 75 ਲੱਖ ਰੁਪਈਆ ਦਵਾਇਆ, 55 ਲੱਖ ਰੁਪਈਆ ਜਿਹੜਾ ਗੌਰਮੈਂਟ ਚੰਨਣ ਦੇਵੀ ਸਕੂਲ ਆ, ਹਾਈ ਸਕੂਲ ਆ, ਉਹਨਾਂ ਨੂੰ ਦਵਾਇਆ। ਔਰ ਸਾਡੀਆਂ ਜਿੰਨੀਆਂ ਵੀ ਧਰਮਸ਼ਾਲਾ ਹੈ, ਉਹਨਾਂ ਨੂੰ ਵੀ 20-20 ਲੱਖ ਰੁਪਈਆ ਦਵਾਇਆ, ਜਿਹੜੀ ਕਿ ਨਾਨਕ ਨਗਰ ਆ, ਕਾਰਾਬਾਰਾ ਆ ਜਾਂ ਅਰਜਨ ਨਗਰ ਆ। ਔਰ ਸਾਰੇ ਹੀ ਲਗਭਗ ਸਾਡੇ ਇਲਾਕੇ ਦੀਆਂ ਜਿਹੜੀਆਂ ਗਲੀਆਂ ਦਾ ਕੰਮ ਕੰਪਲੀਟ ਆ। ਥੋੜ੍ਹਾ ਜਿਹਾ ਸਾਡਾ ਕੰਮ 10% ਹੈਗਾ ਆ, ਉਹਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੂਰਾ ਕਰ ਲਿਆ ਜਾਵੇਗਾ। ਸਾਡੀਆਂ ਮਾਤਾਵਾਂ ਦੀਆਂ ਜੋ ਪੈਨਸ਼ਨਾਂ ਆ ਜਾਂ ਵਿਧਵਾ ਪੈਨਸ਼ਨ ਜਾਂ ਓਲਡ ਏਜ ਪੈਨਸ਼ਨਾਂ ਆ, ਉਹ ਵੀ ਤਕਰੀਬਨ 90% ਲੱਗੀਆਂ ਆ। ਕੋਈ ਵੀ ਹਾਲੇ ਜਿਹੜੀਆਂ ਹੈਗੀਆਂ, ਉਹਨਾਂ ਨੂੰ ਵੀ ਬਾਕੀ ਨੂੰ ਕੰਪਲੀਟ ਕਰ ਲਵਾਂਗੇ ਛੇਤੀ। ਔਰ ਉਮੀਦ ਕਰਦੇ ਹਾਂ ਵੀ ਪਰਮਾਤਮਾ ਜਿੱਤ ਦਾ ਬਲ ਬਖਸ਼ੇ ਔਰ ਅਸੀਂ ਆਪਣੇ ਵੋਟਰਾਂ ਦੇ ਔਰ ਸਪੋਰਟਰਾਂ ਦੇ ਲਈ ਹਰ ਵੇਲੇ 24 ਆਵਰ ਅਸੀਂ ਉਹਨਾਂ ਦੀ ਹਾਜ਼ਰੀ 'ਚ ਹਾਜ਼ਰ ਹਾਂ, ਕਿਉਂਕਿ ਜਿਹੜੇ ਦੂਜੇ ਉਮੀਦਵਾਰ ਆ, ਇੱਕ ਚੰਡੀਗੜ੍ਹ ਤੋਂ ਨੇ, ਇੱਕ ਜਿਹੜੇ ਰਾਹੋਂ ਰੋਡ 'ਤੇ ਨੇ ਉੱਥੋਂ ਨੇ, ਜਿਹੜੇ ਕਿ ਬਾਹਰਲੇ ਉਮੀਦਵਾਰ ਆ। ਅਸੀਂ ਜਿਹੜੇ ਹੈਗੇ ਆ ਇੱਥੇ ਲੋਕਲੋਂ, ਔਰ ਜਦੋਂ ਮਰਜ਼ੀ ਪਬਲਿਕ ਆ ਸਕਦੀ ਆ ਔਰ ਜਦੋਂ ਮਰਜ਼ੀ ਸਾਡੇ ਕੋਲੋਂ ਕੰਮ ਕਰਾ ਸਕਦੀ ਆ, ਕਿਉਂਕਿ ਸਾਡਾ ਵੀ ਧਰਮ ਕਰਮ ਆ, ਅਸੀਂ ਵੀ ਲੋਕਾਂ ਦੇ ਜਿਹੜੇ ਕੰਮ ਆ ਉਹ ਕਰੀਏ, ਕਿਉਂਕਿ ਲੋਕੀ ਸਾਡੇ 'ਚ ਵਿਸ਼ਵਾਸ ਕਰਦੇ ਆ, ਅਸੀਂ ਲੋਕਾਂ 'ਚ ਵਿਸ਼ਵਾਸ ਕਰਦੇ ਆ। ਵਾਹਿਗੁਰੂ ਸਾਡੇ ਵੋਟਰਾਂ ਦੀ ਔਰ ਸਪੋਰਟਰਾਂ ਦੀ ਬਹੁਤ ਬਹੁਤ ਲੰਮੀ ਉਮਰ ਦੇਵੇ, ਸਾਰਿਆਂ ਨੂੰ ਸੁੱਖ ਸ਼ਾਂਤੀ ਪ੍ਰਦਾਨ ਕਰੇ।
ਦੇਖਿਆ ਜਾਵੇ ਕਈ ਲੋਕਾਂ ਸਮੱਸਿਆ ਨੇ, ਹਜੇ ਤੱਕ ਗਲੀਆਂ ਟੁੱਟੀਆਂ ਹੋਈਆਂ ਨੇ ਤੇ ਇੱਕ ਅਸੀਂ ਘਰ ਗਏ ਸੀ, ਉਹਨਾਂ ਦੇ ਕੋਈ ਪੈਨਸ਼ਨ ਨਹੀਂ ਲੱਗੀ ਹੋਈ। ਇਹ
ਕੋਈ ਮੈਂ ਪਹਿਲਾਂ ਕਹਿ ਚੁੱਕਾ, 80%, 90% ਪੈਨਸ਼ਨਾਂ ਹੈਗੀਆਂ, ਕੋਈ ਜਿਹਨਾਂ ਦੇ ਡਾਕੂਮੈਂਟ ਪੂਰੇ ਨਹੀਂ ਹੈਗੇ ਉਹੀ ਰਹਿੰਦੀਆਂ ਹੈਗੀਆਂ। ਜਿਹੜੀਆਂ ਹੈਗੀਆਂ ਗਲੀਆਂ ਦੀ ਗੱਲ ਹੈਗੀ ਆ, ਉਹਦੇ ਵਿੱਚ ਉਹ ਟੈਂਡਰ ਪਾਸ ਹੋਇਆ, ਐਟ ਪ੍ਰੈਜ਼ੈਂਟ ਕੰਮ ਇਨ ਵਰਕਿੰਗ ਪੋਜੀਸ਼ਨ, ਉਹ ਡੈਫੀਨੇਟਲੀ ਸਾਰਾ ਹੋ ਜਾਏਗਾ ਵਿਦਇਨ ਦੀ ਸ਼ਾਰਟ ਪੀਰੀਅਡ।
ਕਿੰਨੇ ਸਾਲ ਤੋਂ ਉਰੇ ਬਣਦੇ ਆ ਰਹੇ ਹੋ?
ਅਸੀਂ 20 ਸਾਲ ਤੋਂ ਬਣਦੇ ਆ ਰਹੇ ਹਾਂ ਜੀ।
ਤੇ ਪਰ ਜਿਹੜੇ ਪੈਂਡਿੰਗ ਕੰਮ ਕਿਉਂ ਨਹੀਂ ਕਰ ਪਾਏ?
ਉੱਥੋਂ ਇੱਕ ਪੈਂਡਿੰਗ ਕੰਮ ਕਿਉਂ ਨਹੀਂ ਪਾ ਰਹੇ? ਕਿਉਂਕਿ ਜਦੋਂ ਸਾਡਾ 2 ਸਾਲ ਟਰਮ ਪਹਿਲਾਂ ਖਤਮ ਹੋਈ ਸੀਗੀ, ਉਹਦੇ ਵਿੱਚ ਜਦੋਂ ਆਮ ਆਦਮੀ ਸਰਕਾਰ ਆਈ, ਉਹਨਾਂ ਨੇ ਸਾਰੇ ਕੰਮਾਂ ਦੇ ਕੌਂਸਲਾਂ ਦੇ ਉੱਤੇ ਰੋਕ ਲਾਤੀ। ਉਹ ਰੋਕ ਲਾਤੀ ਤੇ ਕੰਮ ਰੁਕ ਗਏ ਸਾਰੇ। ਹੁਣ ਉਹ ਪੈਂਡਿੰਗ ਪਏ ਹੈਗੇ ਆ। ਹੁਣ ਜਿਹੜੇ ਵੀ ਆ ਸਾਡੇ ਟੈਂਡਰ ਕਾਲ ਹੋਏ ਹੋਏ ਹੈਗੇ ਆ, ਹੁਣ ਵੈਰੀ ਸ਼ੋਰਟਲੀ ਜਿਹੜੇ ਹੈਗੇ ਆ ਉਹਨਾਂ ਨੂੰ ਇੰਪਲੀਮੈਂਟ ਕਰਾਂਗੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਇਹ ਸਾਰੇ ਜਿਹੜੇ ਕੰਮ ਆ ਅਸੀਂ ਪੂਰੇ ਕਰਾਵਾਂਗੇ।
ਹੁਣ ਲੋਕਾਂ ਜਾਣੇ ਕੀ ਲੋਕੀ ਸਮੱਸਿਆ ਦੱਸਦੇ ਆਪਣੀ ਸਾਨੂੰ?
ਲੋਕੀ ਸਮੱਸਿਆ ਦੱਸਦੇ ਆ, ਛੋਟੀ ਛੋਟੀਆਂ ਹੈਗੀਆਂ, ਉਹ ਅਸੀਂ ਆਪਣੇ ਲੈਵਲ ਦੇ ਉੱਤੇ ਹੱਲ ਕਰਾਂਗੇ।
ਠੀਕ ਨੇ। ਬਾਕੀ ਤੁਸੀਂ ਸਾਡੇ ਨਾਲ ਜੋ ਸੰਗਤ ਆ, ਉਹ ਤੋਂ ਅੰਦਾਜ਼ਾ ਲਾਉਂਦੇ ਹੋ ਅਸੀਂ ਕੰਮ ਕਰਦੇ ਜਾਂ ਨਹੀਂ ਕਰਦੇ।
ਅਸੀਂ ਤਾਂ ਇਹੀ ਕਵਾਂਗੇ ਵੀ ਸਾਰੇ ਪਬਲਿਕ ਦਾ ਧੰਨਵਾਦ ਕਰਦੇ ਆ, ਜਿਹੜੇ ਸਾਡੇ ਨਾਲ, ਜਿਹੜੇ ਸਾਨੂੰ ਸਹਿਯੋਗ ਦਿੰਦੇ, ਨਾਲ ਮੋਢਾ ਨਾਲ ਮੋਢਾ ਜੋੜ ਕੇ ਤੁਰੇ ਆ। ਅਸੀਂ ਉਹਨਾਂ ਦਾ ਅਤੀ ਦਿਲੋਂ ਧੰਨਵਾਦੀ ਕਰਦੇ ਹਾਂ, ਧੰਨਵਾਦ ਕਰਦੇ ਹਾਂ।
ਇਹ ਆਵੇ ਸੰਗਤ ਦਾ ਕੀਤਾ ਅਸੀਂ ਦੇ ਨਹੀਂ ਸਕਦੇ।
ਅਸੀਂ ਇਹਨਾਂ ਦਾ ਦੇਣਾ
ਜਿੰਨੀ ਇਹਨਾਂ ਦਾ ਹੁੰਮ ਹੁਮਾਇਆ ਸਾਡੇ ਨਾਲ, ਉਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਉਹਨਾਂ ਨੂੰ ਬਈ ਇੱਦਾਂ ਪਰਮਾਤਮਾ ਜਿੱਦਾਂ ਵਧਾਇਆ ਇਹਨਾਂ ਨੂੰ, ਇਹਨਾਂ ਨੂੰ ਵੀ ਇੱਦਾਂ ਹੀ ਵਧਾਵੇ।
ਹਾਂਜੀ, ਜੋ
ਬਾਕੀ ਜਿਹੜੇ ਸਾਰੇ ਬੱਚੇ ਵੀ ਆ, ਨੌਜਵਾਨ ਵੀ ਆ, ਬੁਢਾਪਾ ਵੀ ਆ, ਸਾਰਿਆਂ ਨੂੰ ਮਹਾਰਾਜ ਦੇ ਹੁਕਮ ਨਾਲ ਬੇਨਤੀ ਕਰਦੇ ਆ ਵੀ ਨਾਲ ਹੋ ਕੇ ਸਾਥ ਦਿਓ। ਜਿੰਨੇ ਜਾਗੇ ਆਪਾਂ ਚਲੇ ਆਉਣੇ ਅੱਗੇ ਵੀ, ਹੁਣ ਵੀ ਉਸੇ ਤਰ੍ਹਾਂ ਚੱਲਾਂਗੇ। ਬਾਕੀ ਇਹ ਆ ਵੀ ਥੋੜ੍ਹਾ ਜਿਹਾ ਝੂਠ ਤੋਂ ਬਚਾਵੇ ਮਹਾਰਾਜ, ਇਦੂ ਗੱਲੋਂ ਬਚਦੇ ਆ।